ਜਤਨ ਬਹੁਤ ਸੁਖ ਕੇ ਕੀਏ ਦੁਖ ਕੋ ਕੀਓ ਨ ਕੋਏ। ਕਹੋ ਨਾਨਕ ਸੁਨ ਰੇ ਮਨਾ ਹਰ ਭਾਵੈ ਸੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰੂ ਜੀ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਜਤਨ ਬਹੁਤ ਸੁਖ ਕੇ ਕੀਏ, ਕਿ ਅਸੀਂ ਸੁੱਖ ਪ੍ਰਾਪਤ ਕਰਨ ਦੇ ਲਈ ਬਹੁਤ ਕੋਸ਼ਿਸ਼ਾਂ ਕਰਦੇ ਹਾਂ, ਯਤਨ ਕਰਦੇ ਹਾਂ, ਅਸੀਂ ਧਨ ਕਮਾਉਂਦੇ ਹਾਂ, ਦੁਨਿਆਵੀ ਧਨ ਪਦਾਰਥ ਇਕੱਤਰ ਕਰਦੇ ਹਾਂ, ਪਰਿਵਾਰ ਨਾਲ, ਸਮਾਜ ਨਾਲ, ਦੋਸਤਾਂ ਨਾਲ, ਮਿੱਤਰਾਂ ਨਾਲ ਮੋਹ ਕਰਦੇ ਹਾਂ। ਅਸੀਂ ਸੋਚਦੇ ਹਾਂ ਕਿ ਸ਼ਾਇਦ ਇਹਨਾਂ ਤੋਂ ਸਾਨੂੰ ਸੁੱਖ ਮਿਲੇਗਾ, ਪਰ ਜਿਨ੍ਹਾਂ ਕਾਰਨਾਂ ਕਰਕੇ ਅਸੀਂ ਦੁਖੀ ਹਾਂ, ਦੁੱਖ ਕੋ ਕੀਓ ਨਾ ਕੋਏ, ਤੇ ਦੁੱਖ ਤੋਂ ਬਚਣ ਲਈ ਅਸੀਂ ਕੋਈ ਵੀ ਯਤਨ ਨਹੀਂ ਕੀਤਾ। ਅਸੀਂ ਦੁਖੀ ਕਿਸ ਕਰਕੇ ਹਾਂ? ਆਪਣੇ ਔਗਣਾਂ ਕਰਕੇ, ਆਪਣੇ ਵਿਕਾਰਾਂ ਕਰਕੇ। ਜੇਕਰ ਅਸੀਂ ਕਾਮੀ ਹਾਂ, ਕ੍ਰੋਧੀ ਹਾਂ, ਹੰਕਾਰੀ ਹਾਂ, ਨਿੰਦਿਆ ਕਰਦੇ ਹਾਂ, ਤੇ ਇਸ ਸੁਭਾਅ ਕਰਕੇ ਸਾਡਾ ਮਨ ਪਰੇਸ਼ਾਨ ਰਹਿੰਦਾ ਹੈ। ਜੇਕਰ ਮੇਰਾ ਮਨ ਤ੍ਰਿਸ਼ਨਾ ਕਰਦਾ ਹੈ, ਉਹ ਕਿਸ ਤਰ੍ਹਾਂ ਖੁਸ਼ ਹੋ ਸਕਦਾ ਹੈ? ਉਹ ਕਿਸ ਤਰ੍ਹਾਂ ਪਰਮ ਆਨੰਦ ਨੂੰ ਪ੍ਰਾਪਤ ਕਰ ਸਕਦਾ ਹੈ? ਜੇ ਮੇਰਾ ਮਨ ਹੰਕਾਰ ਕਰਦਾ ਹੈ, ਉਹ ਕਿਸ ਤਰ੍ਹਾਂ ਆਨੰਦ ਪ੍ਰਾਪਤ ਕਰ ਸਕਦਾ ਹੈ? ਸੋ ਜਿਨ੍ਹਾਂ ਔਗਣਾਂ ਕਰਕੇ, ਵਿਕਾਰਾਂ ਕਰਕੇ ਅਸੀਂ ਦੁਖੀ ਹਾਂ, ਮੇਰਾ ਮਨ ਪਰੇਸ਼ਾਨ ਹੈ, ਅਸੀਂ ਉਹਨਾਂ ਵਿਕਾਰਾਂ ਤੋਂ, ਉਹਨਾਂ ਔਗਣਾਂ ਤੋਂ, ਬੁਰੀਆਂ ਆਦਤਾਂ ਤੋਂ ਛੁੱਟਣ ਦਾ ਕੋਈ ਯਤਨ ਨਹੀਂ ਕਰਦੇ, ਕੋਸ਼ਿਸ਼ ਨਹੀਂ ਕਰਦੇ, ਜਦ ਕਿ ਅਸੀਂ ਇਸ ਦੇ ਉਲਟ ਦੁਨਿਆਵੀ ਧਨ ਪਦਾਰਥ ਤੋਂ ਸੁੱਖ ਪ੍ਰਾਪਤ ਕਰਨ ਦੀ ਸੋਚਦੇ ਹਾਂ। ਕਹੋ ਨਾਨਕ ਸੁਨ ਰੇ ਮਨਾ ਹਰ ਭਾਵੈ ਸੋ ਹੋਏ। ਸਤਿਗੁਰ ਜੀ ਸਮਝਾਉਂਦੇ ਹਨ ਕਿ ਹੇ ਮੇਰੇ ਮਨ, ਉਸ ਵਾਹਿਗੁਰੂ ਨੂੰ ਜਿਵੇਂ ਭਾਉਂਦਾ ਹੈ, ਭਾਵ ਕਿ ਅਸੀਂ ਜੇਕਰ ਉਸ ਦੇ ਹੁਕਮ ਅੰਦਰ, ਉਸ ਦੇ ਭਾਣੇ ਅੰਦਰ ਜੀਵਨ ਬਤੀਤ ਕਰਕੇ ਔਗਣਾਂ ਤੋਂ ਮੁਕਤ ਹੋ ਜਾਂਦੇ ਹਾਂ, ਫਿਰ ਹੀ ਅਸੀਂ ਪਰਮ ਸੁੱਖ, ਪਰਮ ਆਨੰਦ ਪ੍ਰਾਪਤ ਕਰ ਸਕਦੇ ਹਾਂ। ਸੋ ਸਤਿਗੁਰੂ ਜੀ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਅਸੀਂ ਜਿਨ੍ਹਾਂ ਕਾਰਨਾਂ ਕਰਕੇ ਦੁਖੀ ਹਾਂ, ਪਰੇਸ਼ਾਨ ਹਾਂ, ਉਹ ਹਨ ਔਗਣ, ਉਹ ਹਨ ਵਿਕਾਰ, ਉਹ ਹਨ ਬੁਰੀਆਂ ਆਦਤਾਂ। ਜੇਕਰ ਅਸੀਂ ਔਗਣਾਂ ਤੋਂ ਮੁਕਤ ਹੋ ਜਾਵਾਂਗੇ, ਔਗਣਾਂ ਤੋਂ ਮੁਕਤ ਹੋ ਜਾਵਾਂਗੇ, ਬੁਰੀਆਂ ਆਦਤਾਂ ਛੱਡ ਦੇਵਾਂਗੇ, ਫਿਰ ਅਸੀਂ ਆਪਣੇ ਆਪ ਹੀ ਸੁਖੀ ਹੋ ਜਾਵਾਂਗੇ, ਅਸੀਂ ਪਰਮ ਆਨੰਦ ਦੀ ਅਵਸਥਾ ਤੱਕ ਪਹੁੰਚ ਜਾਵਾਂਗੇ। ਇਹ ਪੋਸੀਬਲ, ਇਹ ਸੰਭਵ ਤਾਂ ਹੈ ਜੇ ਅਸੀਂ ਸਤਿਗੁਰੂ ਦੀ ਸਿੱਖਿਆ ਨੂੰ ਮੰਨਦੇ ਹਾਂ, ਆਪਣੇ ਜੀਵਨ ਵਿੱਚ ਲਾਗੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।